ਸੁਨੈਨਾ। ਇੱਕ ਵਾਰ ਫਿਰ ਪੁਲਿਸ ਦੀ ਖਾਕੀ ਵਰਦੀ ਦਾਗਦਾਰ ਹੁੰਦੀ ਹੋਈ ਨਜ਼ਰ ਆ ਰਹੀ ਹੈ। ਸ਼ਰਾਬੀ ਪੁਲਿਸ ਵਾਲੇ ਦੇ ਵੱਲੋਂ ਨਸ਼ੇ ਦੇ ਵਿੱਚ ਧੁੱਤ ਸੀ, ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਸੀ, ਜਿਸ ਦੇ ਵੱਲੋਂ ਟਰੈਕਟਰ ਟਰਾਲੀ ਨੂੰ ਗੱਡੀ ਠੋਕੀ ਜਾਂਦੀ ਹੈ, ਗੱਡੀ ਉਸ ਦੇ ਵਿੱਚ ਮਾਰੀ ਜਾਂਦੀ ਹੈ ਤੇ ਉਸ ਤੋਂ ਬਾਅਦ ਟਰਾਲੀ ਦੇ ਵਿੱਚ ਸਵਾਰ ਇਹਨਾਂ ਦੋਵੇਂ ਬੰਦਿਆਂ ਦੀਆਂ ਲੱਤਾਂ ਟੁੱਟ ਜਾਂਦੀਆਂ ਨੇ ਤੇ ਮੌਕੇ ਤੇ ਕਾਫੀ ਲੋਕਾਂ ਦੀ ਭੀੜ ਇਕੱਠੀ ਹੋ ਜਾਂਦੀ ਹੈ। ਜਦੋਂ ਲੋਕਾਂ ਦੇ ਵੱਲੋਂ ਇਸ ਪੁਲਿਸ ਮੁਲਾਜ਼ਮ ਨੂੰ ਘੇਰਾ ਪਾਇਆ ਜਾਂਦਾ ਤੇ ਉਸ ਦੇ ਵੱਲੋਂ ਬਾਰ-ਬਾਰ ਇਹੀ ਕਿਹਾ ਗਿਆ ਕਿ ਉਸ ਦੀ ਕੋਈ ਵੀ ਗਲਤੀ ਨਹੀਂ, ਜਦਕਿ ਇਹ ਪੁਲਿਸ ਮੁਲਾਜ਼ਮ ਨਸ਼ੇ ਦੇ ਵਿੱਚ ਪੂਰਾ ਟੱਲੀ ਹੋਇਆ, ਸ਼ਰਾਬ ਦੇ ਨਸ਼ੇ ਦੇ ਵਿੱਚ ਪੂਰਾ ਟੱਲੀ ਹੋਇਆ ਨਜ਼ਰ ਆਉਂਦਾ ਹੈ। ਉਸ ਦੇ ਵੱਲੋਂ ਕਿਹਾ ਗਿਆ ਕਿ ਉਸ ਦੀ ਕੋਈ ਵੀ ਗਲਤੀ ਨਹੀਂ। ਸੋ ਦੋ ਵਿਅਕਤੀਆਂ ਨੂੰ ਗੰਭੀਰ ਰੂਪ 'ਚ ਜ਼ਖਮੀ ਕੀਤਾ ਜਾਂਦਾ, ਲੱਤਾਂ ਉਹਨਾਂ ਦੀਆਂ ਟੁੱਟ ਜਾਂਦੀਆਂ ਨੇ। ਪਹਿਲਾਂ ਕਿਹਾ ਜਾ ਰਿਹਾ ਕਿ ਇੱਕ ਸਾਈਕਲ ਵਾਲੇ ਨੂੰ ਇਸ ਪੁਲਿਸ ਮੁਲਾਜ਼ਮ ਦੇ ਵੱਲੋਂ ਟੱਕਰ ਮਾਰੀ ਜਾਂਦੀ, ਉਸ ਦੇ ਵਿੱਚ ਗੱਡੀ ਮਾਰੀ ਜਾਂਦੀ ਤੇ ਉਸ ਤੋਂ ਬਾਅਦ ਇਹਨਾਂ ਟਰੈਕਟਰ ਟਰਾਲੀ ਦੇ ਵਿੱਚ ਦੋ ਜੋ ਵਿਅਕਤੀ ਸਵਾਰ ਸੀ, ਉਹਨਾਂ ਦੀ ਟਰਾਲੀ ਦੇ ਵਿੱਚ ਅਜਿਹੀ ਟੱਕਰ ਮਾਰੀ ਕਿ ਉਹ ਦੋਵੇਂ ਜਾਣੇ ਗੰਭੀਰ ਰੂਪ 'ਚ ਜ਼ਖਮੀ ਹੋ ਜਾਂਦੇ ਨੇ। ਇੱਥੋਂ ਤੱਕ ਉਹਨਾਂ ਦੀਆਂ ਲੱਤਾਂ ਟੁੱਟ ਜਾਂਦੀਆਂ ਨੇ। ਜਦੋਂ ਇਸ ਪੁਲਿਸ ਮੁਲਾਜ਼ਮ ਦੀ ਗੱਡੀ ਵੱਲ ਦੇਖਿਆ ਜਾਂਦਾ ਤੇ ਇਸ ਪੁਲਿਸ ਮੁਲਾਜ਼ਮ ਦੀ ਗੱਡੀ ਦੇ ਵਿੱਚ ਸ਼ਰਾਬ ਦੀ ਇੱਕ ਬੋਤਲ ਵੀ ਪਈ ਹੋਈ ਸੀ, ਜਦਕਿ ਉਸ ਦੇ ਵੱਲੋਂ ਕਿਹਾ ਗਿਆ ਕਿ ਉਸਨੇ ਸ਼ਰਾਬ ਨਹੀਂ ਪੀਤੀ, ਭਲਾ ਉਸ ਦੀ ਚੈਕਿੰਗ ਕਰਵਾਈ ਜਾਵੇ ਤੇ ਮੌਕੇ ਤੇ ਲੋਕਾਂ ਦੀ ਕਾਫੀ ਭੀੜ ਇਕੱਠੀ ਹੋ ਜਾਂਦੀ। ਸੋ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ, ਬਟਾਲਾ ਦੇ ਅੰਮ੍ਰਿਤਸਰ ਰੋਡ ਦੀਆਂ ਤਸਵੀਰਾਂ ਨੇ, ਜਿੱਥੇ ਦੇਖਦਿਆਂ ਹੀ ਦੇਖਦਿਆਂ ਮਾਹੌਲ ਤਣਾਅਪੂਰਨ ਬਣ ਜਾਂਦਾ ਹੈ। ਇਹਨਾਂ ਪੁਲਿਸ ਮੁਲਾਜ਼ਮ ਦੇ ਕੋਲੋਂ ਹਾਲਾਂਕਿ ਜ਼ਖਮੀ ਵਿਅਕਤੀਆਂ ਦਾ ਇਲਾਜ ਕਰਵਾਉਣ ਦੇ ਲਈ ਪੈਸੇ ਵੀ ਮੰਗੇ ਜਾਂਦੇ ਨੇ। ਉਸ ਦੇ ਵੱਲੋਂ ਕਿਹਾ ਗਿਆ ਕਿ ਉਹ ਪੈਸੇ ਦੇਣ ਦੇ ਲਈ ਤਿਆਰ ਹੈ, ਪਰ ਉਸ ਦੀ ਕੋਈ ਵੀ ਗਲਤੀ ਨਹੀਂ। ਸੋ ਕਿਤੇ ਨਾ ਕਿਤੇ ਫਿਰ ਪੁਲਿਸ ਦੀ ਵਰਦੀ ਦਾਗਦਾਰ ਹੁੰਦੀ ਹੋਈ ਨਜ਼ਰ ਆ ਰਹੀ ਹੈ। ਕਿਹਾ ਜਾਂਦਾ ਹੈ ਕਿ ਇਹ ਪੁਲਿਸ ਮੁਲਾਜ਼ਮ ਲੋਕਾਂ ਦੀ ਰੱਖਿਆ ਲਈ ਹੁੰਦੇ ਨੇ, ਉਹਨਾਂ ਦੀ ਰੱਖਿਆ ਕਰਦੇ ਨੇ, ਪਰ ਕਿਤੇ ਨਾ ਕਿਤੇ ਇਹੋ ਜਿਹੇ ਪੁਲਿਸ ਮੁਲਾਜ਼ਮ ਲੋਕਾਂ ਦੀ ਹੀ ਜਾਨ ਖਤਰੇ ਦੇ ਵਿੱਚ ਪਾ ਦਿੰਦੇ ਨੇ। ਸੋ ਤਸਵੀਰਾਂ ਜੋ ਸਾਹਮਣੇ ਆ ਰਹੀਆਂ ਨੇ, ਪੁਲਿਸ ਮੁਲਾਜ਼ਮ ਹੈ ਜਿਸ ਦੇ ਵੱਲੋਂ ਆਪਣੀ ਗੱਡੀ ਟਰੈਕਟਰ ਟਰਾਲੀ ਦੇ ਵਿੱਚ ਠੋਕ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਦੋ ਵਿਅਕਤੀਆਂ ਨੂੰ ਉਹਨਾਂ ਦੀਆਂ ਲੱਤਾਂ ਤੋੜ ਦਿੱਤੀਆਂ ਜਾਂਦੀਆਂ ਨੇ। ਇੱਕ ਵਾਰ ਜ਼ਰਾ ਤੁਸੀਂ ਵੀ ਨਾ ਮੌਕੇ ਦੀਆਂ ਤਸਵੀਰਾਂ ਦਾ ਰੁਖ ਕਰੋ ਕਿ ਕਿਸ ਤਰੀਕੇ ਦੇ ਨਾਲ ਮੌਕੇ ਤੇ ਹੰਗਾਮਾ ਹੁੰਦਾ ਹੈ।
ਤੂੰ ਪਰਚਾ ਕੀ ਸਭ ਕੁਝ ਹੋਣਾ।
ਕਰਾ ਕਰਾ
ਪਰਚਾ ਵੇਖ
ਤੂੰ ਮੇਰਾ ਵੱਡਾ ਭਰਾ ਵਾ, ਵੇਲਾ ਸਾਡੇ ਬਿਨਾਂ ਤੂੰ ਰਹਿਣਾ ਨਹੀਂ ਫਿਰ।
ਹੈਂ?
ਤੂੰ ਮੇਰਾ ਵੀਰ ਹੈ ਤੂੰ।
ਹਾਂ।
ਕਰਾ ਜੋ ਕਰਾਂ।
ਕਰਾਣਾ ਹੀ।
ਕਰਾ ਕੇ ਦੱਸ।
ਕਰਾਣਾ ਕੀ ਹੈ, ਸਭ ਕੁਝ ਕਰੇਗਾ ਮੈਂ ਕਿਹਾ ਤੂੰ ਵੇਖ ਸਹੀ ਬੰਦਾ ਕੀ ਤੇਰੇ ਨਾਲ ਅੱਜ।
ਕਰਾ ਕਰਾ ਜੋ ਹੁੰਦਾ ਗਿਆ। ਆਪਣੀ ਗੱਡੀ ਦੇ। ਮੇਰਾ ਕੀ ਬਣਾ?
ਹੈਂ?
ਕੀ ਕਰਨਾ?
ਤੈਨੂੰ ਨਾ ਉਹ ਕਰਕੇ ਪੁੱਠਾ ਲਟਕਾ ਤਾ ਉਹਨਾਂ ਨੇ।
ਅੱਛਾ, ਅੱਛਾ, ਅੱਛਾ। ਕਿਹਨੇ ਲਗਾਉਣਾ ਮੈਨੂੰ?
ਹੈਂ? ਫਿਰ ਹੈਂ?
ਉਹ ਆਪਣੇ ਆਰਾਮ ਨਾਲ ਬੋਲੀਦਾ ਹੁੰਦਾ ਵਾ।
ਭਾਜੀ ਪ੍ਰਧਾਨ ਜੀ, ਅਸੀਂ ਤੁਹਾਡੇ ਗਨਮੈਨ ਆ, ਅਸੀਂ ਤੁਹਾਡੀ ਇਹ ਬਾਤ ਕਰਦੇ ਆ ਸਾਰੇ।
ਚੁੱਪ ਕਰਕੇ ਨਾ, ਜੋ ਨੁਕਸਾਨ ਹੋਇਆ, ਗੱਡੀ ਲਾ ਦੇ ਉੱਥੇ, ਠੀਕ ਹੈ? ਜੋ ਨੁਕਸਾਨ ਹੋਇਆ ਨਾ, ਨੁਕਸਾਨ ਭਰ, ਫਟਾਫਟ ਕਰ ਦੇ 10 ਮਿੰਟਾਂ 'ਚ। ਹੈਂ? 2.5 ਲੱਖ ਰੁਪਇਆ ਖਰਚਾ ਹੋਣਾ।
ਲੱਖ, 10 ਲੱਖ ਹੋ ਜੇ ਫਿਰ।
ਹਾਂ, ਕਿਉਂ, ਕਿਉਂ?
ਮੈਂ ਨਹੀਂ ਕੀਤਾ।
ਹੈਂ?
ਇਹਨਾਂ ਦੀ ਗਲਤੀ ਆ।
ਹਾਂ, ਤੂੰ ਪੈਸੇ ਦੇ ਕੇ ਜਾਏਗਾ, ਪੁਲਿਸ ਫੋਰਸ ਤੇਰੇ ਕੋਲ ਲੈ ਕੇ ਜਾਏਗੀ, ਸਭ ਕੁਝ ਅੱਜ ਹੀ ਹੋਏਗਾ ਇੱਥੇ।
ਫਿਰ ਕੀ ਹੋਣਾ?
ਹੈਂ?
ਫਿਰ ਕੀ ਹੋਣਾ?
ਅਸੀਂ ਵੋਟਾਂ ਨੀ ਤੁਹਾਨੂੰ ਪਾਉਂਦੇ।
ਕਿਹਨੂੰ ਸਾਨ ਕਰਦਾ ਵੋਟਾਂ ਪਾਉਣਾ ਉਹਨੂੰ ਕਿ
ਯਾਰ ਵੋਟਾਂ ਪਾਉਣੀਆਂ ਤੇ ਬੰਦੇ
ਹਾਂ,
ਓਏ ਇੱਕ ਮਿੰਟ ਯਾਰ, ਤੂੰ ਗੱਲ ਕਰ।
ਮਾਰ ਦੇਣੇ
ਦੱਸ ਦੱਸ, ਤੁਹਾਡੇ ਤੋਂ ਬਿਨਾਂ ਹੀ ਹਿਲਦੇ ਨਹੀਂ।
ਹੈਂ, ਕੀ ਯਾਰ, ਨਾ ਹੀ ਲੋ।
ਏਦਾਂ ਨਹੀਂ
ਕਰ ਯਾਰ ਫੋਨ।
ਮੈਂ ਕਹਿੰਦਾ ਤੂੰ ਵੇਖ ਸਹੀ।
ਐ ਦਬਕੇ ਨਹੀਂ ਮਾਰਨੇ। ਮੈਂ ਨਾ ਕੇ ਡਰਿਆ ਕਿ ਜ਼ਿੰਦਗੀ ਕਰਦਾ ਨਾ ਮੈਂ, ਮੈਨੂੰ ਨਹੀਂ ਕਰਦਾ ਕੋਈ
ਇਹ ਉਹ ਡਾਕਟਰ ਬੋਲਦਾ।
ਹੈਂ, ਤੈਨੂੰ ਕੋਈ ਡਰ ਨਹੀਂ ਨਾ ਹੈਗਾ?
ਭਾਜੀ। ਮੈਨੂੰ ਡਰ ਕਰਦਾ ਸ਼ੇਰਾਂ ਅਸੀਂ ਤੁਹਾਡੀ ਆ ਬਾਤ ਕਰਦੇ ਹਾਂ, ਹਰ ਪਾਸੇ ਤੁਹਾਡੀ ਇੱਜ਼ਤ ਕਰਦੇ ਹਾਂ ਤੇ ਸਾਨੂੰ ਨਹੀਂ ਸ਼ਰਾਬ ਪੀਤੀ ਕਾਹਦੇ ਵਾਸਤੇ?
ਹਾਂ ਯਾਰ, ਹੈਂ, ਹਾਂ, ਸ਼ਰਾਬ ਪੀ ਕੇ, ਸ਼ਰਾਬ ਪੀ ਕੇ, ਹਾਂ, ਲੋਕਾਂ ਨੂੰ ਮਾਰਨ ਵਾਸਤੇ। ਹੈਂ, ਤੈਨੂੰ ਨਹੀਂ ਪਤਾ ਲੱਗਾ ਲਈ?
ਮੈਂ ਨਹੀਂ ਕਰਦਾ।
ਡਿਪਾਰਟਮੈਂਟ ਦਾ ਡਰ ਵੀ ਨਹੀਂ ਹੈ।
ਤੈਨੂੰ ਨਹੀਂ ਡਰ ਕਿਸੇ ਦਾ?
ਮੈਨੂੰ ਡਰ ਆ ਤੁਹਾਡਾ, ਬਾਬਾ ਦਾ, ਇਹਨਾਂ ਦੀ ਹਿਫਾਜ਼ਤ ਕਰਦੇ ਆ ਜੇ ਮੈਨੂੰ ਗੱਲ ਕਰ।
ਹਾਂ ਹਾਂ, ਸਾਨ ਕਰਨਾ ਹੈ।
ਚਲੋ ਭਾਜੀ, ਜੋ ਕਰਨਾ ਮੇਰੇ ਤੇ ਪਤਾ ਕਰਾ ਜੇ ਤਾਂ
ਹੈਂ, ਪਰਚਾ ਤੂੰ ਲੈ ਹੋਇਆ ਲੈ, ਤੂੰ ਪਰਚਾ ਕੀ ਸਭ ਕੁਝ ਹੋਣਾ ਤੇਰੇ ਤੇ।
ਕਰਾ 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 ਜੀ, ਕਰਾ। ਇੱਕ ਮਿੰਟ ਪ੍ਰਧਾਨ ਜੀ, ਤੂੰ ਮੇਰਾ ਵੱਡਾ ਭਰਾ ਵਾ, ਵੇਲਾ ਸਾਡੇ ਬਿਨਾਂ ਤੂੰ ਰਹਿਣਾ ਨਹੀਂ ਫਿਰ।
ਤੂੰ ਪਰਚਾ ਵੇਖ ਤੂੰ ਨਾ ਇਸ ਤਰ੍ਹਾਂ। ਹਾਂ ਹਾਂ, ਹੈਂ, ਹਾਂ, ਕਰਾਣਾ ਹੀ ਕਰਾਣਾ ਕੀ ਹੈ, ਸਭ ਕੁਝ ਕਰੇਗਾ ਤੂੰ।
ਤੂੰ ਮੇਰਾ ਵੀਰ ਹੈ, ਤੂੰ ਕਰਾ ਜੋ ਕਰਾ ਕਰਾ ਕੇ ਦੱਸ, ਕਰਾ ਕਰਾ ਜੋ ਹੁੰਦਾ ਕਿ ਮੈਂ ਚੱਲਿਆ ਆਪਣੀ ਗੱਡੀ ਤੇ।
ਹਾਂ, ਮੈਂ ਕਿਹਾ ਤੂੰ ਵੇਖ ਸਹੀ ਬੰਦਾ ਕੀ ਤੇਰੇ ਨਾਲ ਅੱਜ।
ਕੀ ਮੇਰਾ ਕੀ ਬਣਾ, ਕੀ ਕਰਨਾ?
ਹੈਂ, ਤੈਨੂੰ ਨਾ ਉਹ ਕਰਕੇ ਪੁੱਠਾ ਲਟਕਾਤਾ ਨਾ ਉਹਨਾਂ ਨੇ।
ਅੱਛਾ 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 ਅੱਛਾ, ਕਿਹਨੇ ਲਗਾਉਣਾ ਮੈਨੂੰ?
ਹਾਂ, ਹੈਂ, ਫਿਰ ਹੈਂ?
ਉਹ ਆਪਣੇ ਆਰਾਮ ਨਾਲ ਬੋਲੀਦਾ ਹੁੰਦਾ ਵਾ।
ਭਾਜੀ ਪ੍ਰਧਾਨ ਜੀ, ਅਸੀਂ ਤੁਹਾਡੇ ਗਨਮੈਨ ਆ, ਅਸੀਂ ਤੁਹਾਡੀ ਇਹ ਬਾਤ ਕਰਦੇ ਆ ਸਾਰੇ।
ਚੁੱਪ ਕਰਕੇ ਨਾ, ਜੋ ਨੁਕਸਾਨ ਹੋਇਆ ਗੱਡੀ ਲਾ ਗਏ ਉੱਥੇ, ਠੀਕ ਹੈ, ਜੋ ਨੁਕਸਾਨ ਹੋਇਆ ਇਹਦਾ ਨੁਕਸਾਨ ਭਰ ਫਟਾਫਟ ਕਰਦੇ 10 ਮਿੰਟਾਂ 'ਚ।
ਲਾਈ ਆ, ਲਾਈ ਆ।
ਹੈਂ, 2.5 ਲੱਖ ਰੁਪਇਆ ਖਰਚਾ ਹੋਣਾ।
ਨਾ ਲੱਖ 10 ਲੱਖ ਹੋ ਜੇ ਫਿਰ ਕੀ?
ਹਾਂ, ਕਿਉਂ ਕਿਉਂ?
ਮੈਂ ਨਹੀਂ ਕੀਤਾ, ਇਹਨਾਂ ਦੀ ਗਲਤੀ ਆ।
ਹੈਂ, ਹਾਂ, ਤੂੰ ਪੈਸੇ ਦੇ ਕੇ ਜਾਏਗਾ, ਪੁਲਿਸ ਫੋਰਸ ਤੇਰੇ ਕੋਲ ਲੈ ਕੇ ਜਾਏਗੀ, ਸਭ ਕੁਝ ਅੱਜ ਹੀ ਹੋਏਗਾ ਇੱਥੇ।
ਫਿਰ ਕੀ ਹੋਣਾ?
ਹੈਂ, ਫਿਰ ਕੀ ਹੋਣਾ?
ਫਿਰ ਕੀ ਹੋਣਾ? ਅਸੀਂ ਵੋਟਾਂ ਨੀ ਤੁਹਾਨੂੰ ਪਾਉਂਦੇ।
ਕਿਹਨੂੰ ਸਾਨ ਕਰਦਾ ਵੋਟਾਂ ਪਾਉਣਾ ਉਹਨੂੰ ਕਿ ਓਏ ਇੱਕ ਮਿੰਟ ਯਾਰ, ਤੂੰ ਗੱਲ ਕਰ।
ਯਾਰ ਵੋਟਾਂ ਪਾਉਣੀਆਂ ਤੇ ਬੰਦੇ ਮਾਰ ਦੇਣੇ
ਦੱਸ ਦੱਸ, ਤੁਹਾਡੇ ਤੋਂ ਬਿਨਾਂ ਹੀ ਹਿਲਦੇ ਨਹੀਂ।
ਹੈਂ, ਕੀ ਯਾਰ, ਨਾ ਹੀ ਲੋ।
ਏਦਾਂ ਨਹੀਂ
ਕਰ ਯਾਰ ਫੋਨ।
ਮੈਂ ਕਹਿੰਦਾ ਤੂੰ ਵੇਖ ਸਹੀ।
ਐ ਦਬਕੇ ਨਹੀਂ ਮਾਰਨੇ। ਮੈਂ ਨਾ ਕੇ ਡਰਿਆ ਕਿ ਜ਼ਿੰਦਗੀ ਕਰਦਾ ਨਾ ਮੈਂ, ਮੈਨੂੰ ਨਹੀਂ ਕਰਦਾ ਕੋਈ
ਇਹ ਉਹ ਡਾਕਟਰ ਬੋਲਦਾ।
ਹੈਂ, ਤੈਨੂੰ ਕੋਈ ਡਰ ਨਹੀਂ ਨਾ ਹੈਗਾ?
ਭਾਜੀ। ਮੈਨੂੰ ਡਰ ਕਰਦਾ ਸ਼ੇਰਾਂ ਅਸੀਂ ਤੁਹਾਡੀ ਆ ਬਾਤ ਕਰਦੇ ਹਾਂ, ਹਰ ਪਾਸੇ ਤੁਹਾਡੀ ਇੱਜ਼ਤ ਕਰਦੇ ਹਾਂ ਤੇ ਸਾਨੂੰ ਨਹੀਂ ਸ਼ਰਾਬ ਪੀਤੀ ਕਾਹਦੇ ਵਾਸਤੇ?
ਹਾਂ ਯਾਰ, ਹੈਂ, ਹਾਂ, ਸ਼ਰਾਬ ਪੀ ਕੇ, ਸ਼ਰਾਬ ਪੀ ਕੇ, ਹਾਂ, ਲੋਕਾਂ ਨੂੰ ਮਾਰਨ ਵਾਸਤੇ। ਹੈਂ, ਤੈਨੂੰ ਨਹੀਂ ਪਤਾ ਲੱਗਾ ਲਈ?
ਮੈਂ ਨਹੀਂ ਕਰਦਾ।
ਡਿਪਾਰਟਮੈਂਟ ਦਾ ਡਰ ਵੀ ਨਹੀਂ ਹੈ।
ਤੈਨੂੰ ਨਹੀਂ ਡਰ ਕਿਸੇ ਦਾ?
ਮੈਨੂੰ ਡਰ ਆ ਤੁਹਾਡਾ, ਬਾਬਾ ਦਾ, ਇਹਨਾਂ ਦੀ ਹਿਫਾਜ਼ਤ ਕਰਦੇ ਆ ਜੇ ਮੈਨੂੰ ਗੱਲ ਕਰ।
ਹਾਂ ਹਾਂ, ਸਾਨ ਕਰਨਾ ਹੈ।
ਚਲੋ ਭਾਜੀ, ਜੋ ਕਰਨਾ ਮੇਰੇ ਤੇ ਪਤਾ ਕਰਾ ਜੇ ਤਾਂ
ਹੈਂ, ਪਰਚਾ ਤੂੰ ਲੈ ਹੋਇਆ ਲੈ ਤੂੰ
ਮਾੜਾ ਕਹਿੰਦੇ ਆ ਨਾ ਕਹਿਣਾ ਕਿਸੇ ਨੂੰ।
ਸ਼ਰਾਬ ਪੀਤੀ ਭਾਈ, ਤੁਹਾਡੇ ਕੋਲ ਬੋਲਿਆ ਤੱਕ ਨਹੀਂ ਜਾਣ ਡਿਆ।
ਭਾਈ ਮੈਂ ਨਹੀਂ ਪੀਂਦਾ, ਨਹੀਂ ਪੀਂਦੀ। ਦੱਸ ਮੇਰਾ ਮਲਾ ਕਿਉਂ ਮੈਂ ਕਿਉਂ ਪੀਣਾ ਸ਼ਰਾਬ?
ਤੁਸੀਂ ਆਪਣੀ ਹੋਸ਼ ਚ ਨਹੀਂ ਜੇ।
ਗੱਡੀ 'ਚ ਯਾਰ
ਮੈਂ ਸ਼ਰਾਬ ਪੀਂਦਾ ਨਹੀਂ, ਮੇਰੇ ਸਾਰੇ ਅਫਸਰ ਜਾਣਦੇ ਵੀ ਰਾਤ ਸ਼ਰਾਬ ਨਹੀਂ ਪੀਂਦਾ।
ਮੇਰੇ ਗੱਡੀ ਨੰਬਰ ਨੋਟ ਕਰ ਲਿਆ, ਗੱਡੀ 'ਚ ਵੇਖ ਗਿਆ, ਗੱਡੀ ਨੰਬਰ ਨੋਟ ਕਰ ਲਿਆ।
ਨੰਬਰ ਨੋਟ ਕਰੋ, ਜੋ ਮਰਜ਼ੀ ਕਰੋ। ਮੈਂ ਇੱਥੇ ਖਲੋਤਾ, ਮੈਂ ਉੱਥੇ ਜਾ ਕੇ ਗੱਡੀ 'ਚ ਬ੍ਰੇਕ ਫੇਰ ਮਾਰੀ ਆ।
ਜਾਣੇ ਆਪਾਂ ਲੈਣਾ ਭਾਈ, ਪਹਿਲਾਂ ਮੈਨੂੰ
ਕਿਉਂ ਮਾਰੀ ਆ? ਮੈਂ ਇਨਸਾਨੀਅਤ ਦਾ ਭਲਾ ਕਰਦਾ, ਹਰ ਇਨਸਾਨ ਨੂੰ ਮੈਂ ਭਲਾ ਕਰਦਾ।
20 ਲੱਖ ਦਾ ਨੁਕਸਾਨ, 20,000 ਦਾ ਨੁਕਸਾਨ ਹੋ ਗਿਆ ਵਾ।
ਜ਼ਿੰਦਗੀ ਦੇ ਵਿੱਚ ਭਲੇ ਕੀਤੇ ਆ ਤੇ ਕਰਦੇ ਰਹਾਂ। ਜਿਹਦਾ ਐਕਸੀਡੈਂਟ ਹੋਇਆ ਉਹਨਾਂ ਨੂੰ ਚੁੱਕ ਕੇ ਹਸਪਤਾਲ ਪਹੁੰਚਾਉਂਦੇ ਆ। ਜੇ ਅੱਜ ਸਾਡੇ ਨਾਲ ਪੈ ਗਈ ਨਾ, ਇਹ ਤੁਹਾਨੂੰ ਮੈਨੂੰ ਗਲਤ ਕਹਿੰਦੇ ਤੁਸੀਂ।
ਨਹੀਂ, ਚਾਬੀ ਸਾਡੇ ਕੋਲ ਨਹੀਂ ਹੈਗੀ।
ਇਹੀ ਨਾ
ਇਹਨੇ ਗੱਡੀ ਘੁਮਾਈ ਆ, ਮੇਰੀ ਗੱਡੀ ਦਾ ਬਹੁਤ ਵੱਧ ਨੁਕਸਾਨ ਹੋਇਆ, ਪਰ ਕਦ ਗੰਦੂ ਪਾਦੇ ਹੋ ਗਿਆ, ਮੈਂ ਤਾਂ ਵੀ ਪੈਸੇ ਦੇਣਾ। ਮੈਂ ਆਹ ਇਨਸਾਨ ਨੇ, ਇਨਸਾਨ ਦਾ ਭਲਾ ਕਰੋ, ਅਸੀਂ ਇਨਸਾਨ ਨੇ।
ਤੁਸੀਂ ਫਿਰ ਇਲਾਜ ਕਰਾ ਦਿਓ ਉਹਨਾਂ ਦਾ ਤੇ ਟਰੈਕਟਰ ਤੇ ਪੈਸੇ ਭਰ
ਮੇਰੀ ਗਲਤੀ ਕੋਈ ਨਹੀਂ ਗਈ, ਮੇਰੀ ਗਲਤੀ ਕੋਈ ਨਹੀਂ ਗਈ ਹੈਗੀ।
ਗਲਤੀ ਤੁਹਾਡੀ, ਤੁਹਾਡਾ ਮਲਾਇਆ ਹੋ ਗਿਆ, ਆਪੇ ਗਲਤੀ ਦਾ ਪਤਾ।
ਕਾਹਦਾ ਮਲਾਇਆ ਹੋਣਾ ਮੇਰਾ?
ਦਾਰੂ ਪੀ ਕੇ ਗੱਡੀ ਚਲਾਉਣ ਡਿਆ ਤੂੰ।
ਅੱਛਾ, ਆਹ ਦਾਰੂ ਪੀਤੀ ਆ, ਜੋ ਕਰਨਾ ਕਰ ਲਓ ਬਸ।
ਕੋਈ ਗੱਲ ਨਹੀਂ ਕਰ।
ਜਿੱਥੇ ਜ਼ੋਰ ਲੱਗਦਾ ਲਾ ਲਓ।
ਇਹਨਾਂ ਉੱਤੋਂ ਕਰਕੇ ਐਨ।
ਮੈਨੂੰ ਦੁਸ਼ਮਣ ਕਰਾ ਦਿਓ, ਮੈਨੂੰ ਜੋ ਕਰਾਉਣਾ ਕਰਾ ਦਿਓ।
ਕੋਈ ਗੱਲ ਨਹੀਂ।
ਦੱਸੋ ਕੀ ਕਰਨਾ ਮੈਨੂੰ? ਮੇਰੀ ਗੱਲ ਸੁਣੋ ਵੀਰ, ਮੈਂ ਨਾ ਗਲਤ ਆ ਨਾ ਗਲਤ ਹੋਣਾ ਜ਼ਿੰਦਗੀ 'ਚ।
ਤੇਰਾ ਮਲਾਇਆ ਹੋ ਗਿਆ, ਤੈਨੂੰ ਆਪੇ ਪਤਾ ਲੱਗਣਾ ਕੀ ਹੋਣ ਡਿਆ ਤੇ ਕੀ ਨਹੀਂ।
ਜਾ ਕਰਾ ਜਰਾ ਮੇਰਾ ਬਲਾ ਜਦੋਂ ਇਹ ਘੁਮਾਉਂਦੇ ਆ ਇਹਨਾਂ ਲੋਕਾਂ ਨੂੰ ਦੇ ਹਿਸਾਬ ਵੀ ਮੈਂ ਗੱਡੀ ਕਿੱਦਾਂ ਚਲਾਉਣੀ ਆ।
ਕੋਈ ਕਰਿਆ ਫੋਨ।
ਸਾਨੂੰ ਗਲਤ ਕਹਿੰਦੇ ਆ। ਅਸੀਂ ਲੋਕਾਂ ਦੇ ਰਾਤ ਦੁਕਾਨਾਂ ਖੁੱਲਦੀਆਂ ਨਾ, ਅਸੀਂ ਹੱਥਾਂ ਵਿੱਚ ਆਉਂਦੇ ਆ ਤੇ ਸੱਚੇ ਪਾਤਸ਼ਾਹ ਦੁਕਾਨਾਂ ਨਾ ਕਹਿੰਦੇ ਪਾਪ ਨਾ ਕਿਤੇ ਹੋ ਜੇ। ਹਰ ਸੁੱਖ ਮੰਗਦੇ ਆ ਅਸੀਂ ਹਰ ਇਨਸਾਨ ਦਾ। ਸਾਡੀ ਬੇਟੀ ਚਲੋ।
ਤੁਸੀਂ ਸ਼ਰਾਬ ਪੀਤੀ ਦੀ ਆ।
ਮੈਂ ਨਾ ਸ਼ਰਾਬ ਪੀਤੀ ਨਾ ਮੈਂ ਗਲਤ ਆ ਬਹੁ, ਮੈਂ ਨਹੀਂ ਗਲਤ ਨਾ ਮੈਂ ਕਹਿੰਦਾ ਜੇ ਕੋਈ ਹੈਗਾ ਨਾ, ਮੈਂ ਪੈਸੇ ਦਾ ਦੇ ਦੇਣਾ, ਮੈਨੂੰ ਘਾਟਾ ਨਹੀਂ। ਮੇਰੇ ਬੱਚੇ ਸ਼ੇਰਾਂ ਵਰਗੇ ਬਾਹਰ ਆ, 10 ਲੱਖ ਰੁਪਈਏ ਮੈਨੂੰ ਆਉਂਦਾ ਵੀ ਨਹੀਂ ਦੀ, ਪਰ ਮੈਂ ਕਹਿੰਦਾ ਮਾੜਾ ਨਹੀਂ ਕਹਿੰਦਾ ਰੰਗ ਇਹਦੀ ਕਿਹੜੀ ਗੱਲ ਹੈ? ਬੱਚਾ ਵਾ, ਸਾਡਾ ਪਰਿਵਾਰ ਆ, ਇਹਨੂੰ ਮੈਂ ਗਲਤ
ਉਹ ਗਲਤ ਨਹੀਂ, ਜਿਵੇਂ ਲੱਤਾਂ ਬਾਹਾਂ ਤੋੜ ਛੱਡੀਆਂ ਤੇ ਉਹ ਗਲਤ ਨੇ।
ਉਹ ਵੀਰਾ, ਏਦਾਂ ਕਰੇ ਟਰੈਕਟਰ ਘੁਮਾਉਣਾ।
50,000 ਲਵੋ, ਲੱਖ ਲਵੋ, ਮੈਂ ਤੈਨੂੰ
ਦੇ ਦੇਣਾ, ਇਹਦੀ ਕਿਹੜੀ ਗੱਲ, ਲੱਖ ਦਾ 2 ਲੱਖ ਦੇਣਾ, ਇਨਸਾਨ ਨੂੰ ਦੇਣਾ, ਗਰੀਬ ਨੂੰ ਦੇਣਾ, ਵੈਸੇ ਤੇ ਵੈਸੇ ਮੈਂ ਦੇਣਾ ਹੁੰਦਾ, ਮੈਂ ਹੁਣ ਵੀ ਦੇਣਾ।
ਤੂੰ ਅੱਧਾ ਕੀ ਸ਼ਰਾਬ ਪੀ ਕੇ ਲੋਕਾਂ ਲੱਤਾਂ
ਆ ਵੀਰਾ, ਐ ਨਹੀਂ ਕਹਿੰਦੀ ਤੁਹਾਡਾ ਲੱਖ 2 ਲੱਖ ਮੈਂ ਦੇ ਦੇਣਾ, ਉਹ ਨਹੀਂ ਗੱਲ, ਇਨਸਾਨੀ ਨਾਤੇ ਮੈਂ ਦੇਣਾ ਵਾ। ਜਦੋਂ ਲੱਖ ਆਉਣ ਹੁੰਦਾ ਉਸ ਤਾਂ ਵੀ ਘਰ ਆ ਕੇ ਰੋਟੀ ਦਿੰਦੀ ਹੈ ਕਿਸੇ ਨੂੰ ਤੇ ਅਸੀਂ ਦਿੰਦੇ ਹਾਂ।
ਨਾ ਬੋਲਣਾ, ਬਾਅਦ
ਗੱਲ ਤਾਂ ਪਰ ਮੈਂ ਨਹੀਂ ਕਰਦਾ ਹੈਗਾ ਨਾ ਗਲਤ ਹੋਈ ਹੈ। ਪੁਲਿਸ ਹਰ ਇੱਕ ਦੀ ਇੱਜ਼ਤ ਕਰਦੀ ਆ, ਕਰਦੀ ਆ, ਅੱਜ ਵੀ ਤੁਹਾਡੀ ਇੱਜ਼ਤ ਕਰਦੀ ਆ। ਤੁਸੀਂ ਘਰ ਸੌਂਦੇ ਆ, ਤੁਹਾਡੀ ਹਰ ਦੁਕਾਨ ਦੀ, ਹਰ ਚੀਜ਼ ਦੀ ਅਸੀਂ ਹਿਫਾਜ਼ਤ ਕਰਦੇ ਆ। ਕਿਉਂ ਕਰਦੇ ਆ? ਤੁਹਾਡੇ ਭਰਾ ਦੀ।
ਆ ਦੱਸੋ ਕੀ ਕੀ ਗੱਲ ਹੋਈ?
ਹਰਜਿੰਦਰ ਸਿੰਘ। ਅਸੀਂ ਆਂਡੇ ਕੰਮ ਤੇ ਜਾਣ ਡੇ ਤੇ ਆਹ ਪੁਲਿਸ ਵਾਲਾ ਆਇਆ ਤੇ ਉਧਰੋਂ ਸਾਈਕਲ ਵਾਲੇ ਨੂੰ ਮਾਰਨ ਲੱਗਾ ਤੇ ਇੱਧਰ ਨੂੰ ਕੱਟ ਕੇ ਤੇ ਸਾਡਾ ਟਰੈਕਟਰ ਇਹਦੇ ਤੇ ਚੜ ਗਿਆ, ਸਾਰਾ ਕੰਮ ਖਰਾਬ ਹੋ ਗਿਆ।
ਸ਼ਰਾਬ ਪੀਤੀ ਇਹਨੇ? ਸ਼ਰਾਬ ਪੀਤੀ ਹੈ ਸੂਫੀ? ਸ਼ਰਾਬ ਪੀਤੀ ਕਿ ਸੂਫੀ ਪੁਲਿਸ?
ਉਹ ਸੱਤੀ ਵੇਖੋ ਉਹਨੇ ਸੋਹੀ ਆ, ਕਿੱਥੇ ਆ? ਹਾਲ ਤੁਹਾਡੇ ਸਾਹਮਣੇ ਆ, ਵੇਖੋ ਆ ਜੇ।
ਪਹਿਲਾਂ ਗਾਂਧੀ ਚੌਂਕ 'ਚ ਲੱਗਾ ਸੀ ਮਾਰਨ ਸਾਈਕਲ ਵਾਲੇ ਨੂੰ ਰਾਜਣ।
ਕੀ ਗੱਲ ਹੋਈ ਸਰ?
ਇਹ ਪਹਿਲੇ ਪਿੱਛੋਂ ਨਾ ਗਾਂਧੀ ਚੌਂਕ 'ਚ ਮੈਂ ਆਣਾ ਦਵਾਈ ਲੈ ਕੇ ਤੇ ਇਹਨੇ ਸਾਈਕਲ ਵਾਲੇ ਨੂੰ ਪਹਿਲਾਂ ਉਦੋਂ ਹੀ ਮਾਰ ਲੱਗਾ, ਠੇਕੇ ਤੋਂ ਨਿਕਲਿਆ ਬੋਤਲ ਲੈ ਕੇ, ਪਹਿਲਾਂ ਉੱਥੇ ਇਹਨੇ ਮਾਰ ਲੱਗਾ ਸੀ ਗੱਡੀ ਦੇ ਵਿੱਚ। ਸਾਈਕਲ ਵਾਲਾ ਮਸਾਂ ਬਚਾ, ਫਿਰ ਮੈਂ 2-10 ਮਿੰਟਾਂ ਦੇ ਫਰਕ ਪਿਆ ਤੇ ਇਹਨਾਂ ਨੇ ਇੱਥੇ ਮਾਰ ਦਿੱਤਾ, ਕੱਟ ਮਾਰਦਾ ਲਿਆ ਕੇ।
ਮਾੜਾ ਕਹਿੰਦੇ ਆ ਨਾ ਕਹਿਣਾ ਕਿਸੇ ਨੂੰ।